ਡਾਂਡਾ ਵਿੱਚ ਬਹੁਤ ਬਰਵਾਨੀ ਹੁੰਦਾ ਯਾਤਰਾ ਦੇ ਲੰਗਰ ਦੇ ਆਉਂਦਾ ਮੌਕਾ ਬਹੁਤ ਸ਼ਰਧਾ ਨਾਲ ਹਰ ਸਾਲ ਇਹ ਲੰਗਰ ਲਾਉਂਦੇ ਨੇ ਬੜੇ ਉਤਸ਼ਾਹ ਨਾਲ ਇਤੋਂ ਲੋਕ ਹੀ ਜਾਂਦੇ ਨੇ ਉਹ ਲੰਗਰ ਚੜ੍ਹਦੇ ਨੇ ਬਹੁਤ ਅੱਛਾ ਲੱਗਦਾ ਹੈ ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਸਾਰੇ ਲੋਕਾਂ ਨੂੰ ਜਨਤਾ ਨੂੰ ਇਹੋ ਪ੍ਰੇਰਣਾ ਲੈਣੀ ਚਾਹੀਦੀ ਹੈ ਔਰ ਜਿਹਨੀਆਂ ਸਦਾਗੁਣ ਸੇਵਾ ਕਰਦੇ ਸ੍ਰੀ ਬਹੁਤ ਵਧੀਆ ਹਨ ਮੈਂ ਮੇਰੇ ਵੱਲੋਂ ਬਹੁਤ-ਬਹੁਤ ਚੁਕਾ ਹਾਂ ਧਾਰਮਿਕ ਸਥਾਨਾਂ ਦੀ ਸੁਰੱਖਿਆ ਨੂੰ ਲੈ ਕੇ ਦੇਖੋ ਇਹ ਪੰਜਾਬ ਗੁਰੂਆਂ ਦੀ ਧਰਤੀ ਹੈ بڑے بڑے ਗੰਦ ਉੱਤੇ ਲਿਖੇ ਗਏ ਨੇ ਇਸ ਕਰਕੇ ਸਾਰੇ ਧਰਮਾਂ ਦਾ ਆਦਰ ਮਾਨ ਹੋਵੇ ਸਾਰੇ ਦਾ ਸਤਿਕਾਰ ਹੋਵੇ ਕੋਈ ਵੀ ਅੱਦੀ ਨਾ ਹੋਵੇ ਇਹ ਸਾਰੀਆਂ ਪਾਰਟੀਆਂ ਨੂੰ ਪਾਰਟੀ ਵਾਈਜ਼ ਉੱਪਰ ਉੱਠ ਕੇ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਕੋਈ ਅਸੈਂਸਬੀਅਤ ਨਾ ਹੋਵੇ ਪੰਜਾਬ ਦੀ ਸ਼ਾਂਤੀ ਖਰਾਬ ਨਾ ਹੋਵੇ ਇਹ ਲੇ ਗਤਨੀ ਹੋਣਾ ਚਾਹੀਦਾ ਕਿਸ ਤਰ੍ਹਾਂ ਰਾਸਕਤਰ ਵਿੱਚ ਇਹ ਉਹ ਦੇ ਕੁ ذمہ داری ਆ ਜਾਂਦਾ ਜਾਂ ਬਹੁਤ ਕਈ ਜਗ੍ਹਾ ਜਾਂਦਾ ਵਕਾ ਖਵਾੜੇ ਹਰ ਰੋਜ਼ ਯਾਤਰਾ ਲੈ ਕੇ ਜੰਦੀ ਵੀ ਆ ਚਕਾਉਂਦੇ ਵੀ ਉੱਥੇ ਜਾ ਕੇ ਆਪ ਲੰਗਰ ਵੀ ਲਾਉਂਦੇ ਤੇ ਇਹ ਤੋਂ ਹੀ ਜਾਂਦਾ ਜਾਂਦੀ ਹੈ ਲੋਕਾਂ 'ਚ ਬੜਾ ਉਤਸ਼ਾਹ ਆ ਸ਼ਰਧਾ ਨਾਲ ਉੱਥੇ ਜਾਂਦੇ ਹਾਂ ਅੱਜ ਸਰਾਈ ਬੜਾ ਆ ਡਾਂਡੇ 'ਚ ਅਸੀਂ ਸ਼੍ਰੀ ਅਮਰਨਾਥ ਜੀ ਦੇ ਯਾਤਰੀਆਂ ਵਾਸਤੇ ਸਾਡੇ ਦੌਰ ਆ ਜਿਹੜਾ ਲੰਗਰ ਦਾ ਸੰਚਾਲਨ ਕੀਤਾ ਗਿਆ ਸਾਰੀ ਹੀ ਕਮੇਟੀ ਨੂੰ ਅਸੀਂ ਵਧਾਈ ਦਿੰਦੇ ਆ ਕਿ ਇਹ ਸਾਂਝੇ ਕੰਮ ਦੇ ਵਿੱਚ ਮਤਲ ਸਾਰੇ ਰਲ ਮਿਲ ਕੇ ਕੰਮ ਕਰਦੇ ਆ ਔਰ ਇਹ ਕੋਈ ਨਵੀਂ ਗੱਲ ਨਹੀਂ ਪੰਜਾਬ ਦਾ ਇਤਿਹਾਸ ਰਿਹਾ ਕਿ ਸਾਂਝੀ ਵਾਕਤਾ ਦਾ ਕਿਉਂਕਿ ਪਰਸੋਂ ਵਿਧਾਨ ਸਭਾ ਚ ਵੀ ਇੱਕ ਬਿੱਲ ਪੇਸ਼ ਹੋਇਆ ਉਹਦੇ ਵਿੱਚ ਵੀ ਇਹੀ ਸਾਂਝੀ ਬਾਤ ਦਾ ਹੀ ਸੰਦੇਸ਼ ਦਿੱਤਾ ਗਿਆ ਸਾਰਿਆਂ ਨੇ ਇਹੀ ਕਿਹਾ ਲੇਕਿਨ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਸੋਚ ਨਹੀਂ ਬਣ ਰਹੀ ਜਦ ਕਿ ਬੇਅਦਬੀ ਦੀ ਜਿਹੜੀ ਗੱਲ ਹੈ ਉਹ ਸਾਰਿਆਂ ਵਾਸਤੇ ਕੋਈ ਨਹੀਂ ਹੈ ਕਿਉਂਕਿ ਬੇਅਦਬੀ ਕੋਈ ਵੀ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਲੇਕਿਨ ਅਸੀਂ ਉਹ ਕਿੱਦਾਂ ਤੈਅ ਕਰਾਂਗੇ ਕਿਉਂਕਿ ਉੱਥੇ ਇਮੋਸ਼ਨਲ ਢੰਗ ਨਾਲ ਹੀ ਸਾਰੀਆਂ ਸਮਿਚਾਂ ਹੁੰਦੀਆਂ ਰਹੀਆਂ ਕਿਸੇ ਨੇ ਕੋਈ ਕਾਨੂੰਨ ਕਿਦਾਂ ਦਾ ਬਣਾਉਣਾ ਇਹ ਨਹੀਂ ਦੱਸਿਆ ਬਸ ਇਮੋਸ਼ਨਲੀ ਕੀਤਾ ਕਿ ਹਾਂ ਵੀ ਤੁਸੀਂ ਇਹ ਕਰੋ ਲੇਕਿਨ ਉਹਦਾ ਪਾਇ ਨਹੀਂ ਦੱਸਿਆ ਕਿ ਇੰਨਾ ਹੋਣਾ ਚਾਹੀਦਾ ਉਹ ਇਸੇ ਕਰਕੇ ਉਹ ਕਾਨੂੰਨ ਜਿਹੜਾ ਬਣਨ ਤੋਂ ਪਹਿਲੇ ਇੱਕ ਸਿਲੈਕਟ ਕਮੇਟੀ ਕੋ ਸਪੀਕਰ ਸਾਹਿਬ ਨੂੰ ਭੇਜ ਦਿੱਤਾ ਉਹ ਕਮੇਟੀ ਬਣਾਣਗੇ 6 ਮਹੀਨਿਆਂ ਦੇ ਵਿੱਚ ਵਿੱਚ ਉਹਦਾ ਕੋ ਡਿਸੀਜਨ ਆਊਗਾ ਫਿਰ ਉਹ ਲਾਗੂ ਹੋਊਗਾ ਫੇ ਪਾਸ ਹੋਏਗਾ ਉਸ ਤੋਂ ਉੱਪਰ ਉੱਠ ਕੇ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜ਼ਰੂਰਤ ਕਿਉਂ ਪੈਂਦੀ ਹੈ ਪਈਏ ਬੇਅਦਬੀ ਪੰਜਾਬ ਵਿੱਚ ਹੀ ਕਿਉਂ ਹੁੰਦੀ ਆ? ਬਾਕੀ ਜਗ੍ਹਾ ਕਿਉਂ ਨਹੀਂ ਹੁੰਦੀ? ਅਸੀਂ ਉੱਥੇ ਵੀ ਕਿਹਾ ਸੀ ਕਿ ਅਸੀਂ ਅਗਰ ਰਾਜਨੀਤੀ ਨੂੰ ਇੱਕ ਪਾਸੇ ਛੱਡ ਕੇ ਸੋਚਾਂਗੇ ਨਾ ਤੇ ਫੇਰ ਇਹਦਾ ਸਾਰੇ ਇਲਾਜ ਹੋ ਜਾਣੇ ਆ। ਲੇਕਿਨ ਰਾਜਨੀਤੀ ਨੂੰ ਛੱਡਦੇ ਨਹੀਂ। ਜਿਹੜਾ ਵੀ ਜਿੱਤੇ ਵੱਜਿਆ ਉਸੇ ਹਿਸਾਬ ਨਾਲ ਕੰਮ ਕਰਦਾ। ਅਸੀਂ ਤੇ ਵੀ ਕਿਹਾ ਹੀ ਕਿ ਸਨਾਤਨ ਧਰਮ ਜਿਹੜਾ ਉਹ ਸਭ ਤੋਂ ਜ਼ਿਆਦਾ ਵਿਸ਼ਾਲ ਧਰਮ ਹੈ। ਠੀਕ ਆ ਸਾਡਾ ਸਿੱਖ ਧਰਮ ਜਿਹੜਾ ਉਹ ਵੀ ਕੱਟ ਨਹੀਂ ਉਹ ਵੀ ਉੱਪਰ ਹੈ ਲੇਕਿਨ ਸਨਾਤਨ ਨੂੰ ਮੰਨਣ ਵਾਲੇ ਅਲੱਗ-ਅਲੱਗ ਤਰ੍ਹਾਂ ਦੇ ਢੰਗ ਹੈਗੇ ਆ ਕਿਉਂਕਿ ਸਨਾਤਨ ਨੂੰ ਅਸੀਂ ਤਾਂ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਜੀਵਤ ਰੂਪ ਕਹਿੰਦੇ ਆ ਲੇਕਿਨ ਉਹ ਜਿਹੜੀਆਂ ਪੱਥਰ ਦੀਆਂ ਮੂਰਤੀਆਂ ਨੂੰ ਅਸੀਂ ਮੰਤਰੋਚਾਰਨ ਦੇ ਨਾਲ ਜੀਵਤ ਕਰਦੇ ਆ ਸਾਹਮਣੇ ਜੀਵਤ ਭਗਵਾਨ ਬੈਠੇ ਉਹਨਾਂ ਦੀ ਪੂਜਾ ਕਰਦੇ ਆ ਤੇ ਉਹ ਵੀ ਖੰਡਿਤ ਕੀਤੀਆਂ ਜਾਂਦੀਆਂ ਤੇ ਉਹ ਕੋਈ ਘੱਟ ਤੇ ਨਹੀਂ ਉਹਨਾਂ ਦੇ ਬਾਰੇ ਵੀ ਕੋਈ ਨਾ ਕੋਈ ਕਾਨੂੰਨ ਬਣਨਾ ਚਾਹੀਦਾ ਇਹਦਾ ਹੋਰ ਵੀ ਧਰਮ ਹੈਗੇ ਆ ਜਿਹੜੇ ਆਪਣੀਆਂ ਆਪਣੀਆਂ ਮਤਲ ਉਹਨਾਂ ਨੇ ਗ੍ਰੰਥ ਕੱਢੇ ᱫਿਆ ਦੇਖੋ ਸਭ ਤੋਂ ਪਹਿਲੇ ਇੱਥੇ ਰਿਗਵੇਦ ਅਗਰ ਲਿਖਿਆ ਗਿਆ ਤੇ ਪੰਜਾਬ ਦੇ ਵਿੱਚ ਲਿਖਿਆ ਗਿਆ ਗੁਰੂਆਂ ਦੀ ਬਾਣੀ ਲਿਖੀ ਗਈ ਤੇ ਪੰਜਾਬ 'ਚ ਲਿਖੀ ਗਈ ਉਹ ਇਸ ਕਰਕੇ ਪੰਜਾਬ ਦਾ ਜਿਹੜਾ ਬਹੁਤ ਮਹੱਤਵ ਹੈ ਅਸੀਂ ਉਸ ਮਹੱਤਵ ਨੂੰ ਦੇਖਦੇ ਹੋਏ ਕੰਮ ਕਰੀਏ ਤੇ ਮੇਰੇ ਖਿਆਲ ਠੀਕ ਰਹੂਗਾ ਆ ਸਾਰੀ ਕਮੇਟੀ ਨੂੰ ਆਇਲਾ ਲੰਗਰ ਦੇ ਉਪਲਕਸ਼ ਵਿੱਚ ਬਹੁਤ ਬਹੁਤ ਵਧਾਈ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਟਾਂਡਾ ਨਿਵਾਸੀ ਸਮੁੱਚਾ ਸ਼ਹਿਰ ਨਿਵਾਸੀ ਰਲ ਕੇ ਇਹ ਲੰਗਰ ਲਾਂਦੇ ਆ ਬਰਫਾਨੀ ਬਾਬਾ ਜੀ ਦੇ ਨਾਂ ਤੇ ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਖਾਸ ਤੌਰ ਤੇ ਸਾਡੇ ਵਿੱਚ ਪਹੁੰਚੇ ਹੋਏ ਸਾਡੇ ਸਾਬਕਾ ਮੰਤਰੀ ਕੇਂਦਰ ਸਰਕਾਰ ਦੇ ਸ੍ਰੀ ਸੋਮ ਪ੍ਰਕਾਸ਼ ਜੀ ਮਕੇਰੀਆਂ ਤੋਂ ਐਮ ਐਲ ਏ ਸਾਹਿਬ ਜੰਗੀ ਲਾਲ ਜੀ ਤੇ ਪੁਰ ਵੀ ਸਾਰੇ ਸਾਥ ਜਿਹੜੇ ਤੇ ਪਹੁੰਚੇ ਹਨ ਉਹਨਾਂ ਉੱਤੇ ਆਨ ਤੇ ਜੀ ਆਇਆਂ ਕਹਿੰਦਾ ਕਿ ਕੋਈ ਸ਼ਹਿਰ ਨਿਵਾਸੀਆਂ ਦਾ ਪਰਾਲਾ ਹੈ ਫਿਰ ਕਾਫੀ ਲੰਬੇ ਸਮੇਂ ਤੋਂ ਇਹ ਲੰਗਰ ਲਗਾ ਰਹੇ ਹਨ ਉਹ ਨਿਸ਼ਟਾ ਭਾਵਨਾ ਨਾਲ ਆ ਰਹੇ ਹਨ ਪਰ ਸ਼ਹਿਰ ਨਿਵਾਸੀ ਸਮੂਚਾ ਇਲਾਕੇ ਨੂੰ ਸੁਭਾਤ ਦਿੰਦਾ ਹਮੇਸ਼ਾ ਤੇ ਮੈਂ ਪਰਮਾਤਮਾ ਅਗੇ ਹੀ ਅਰਦਾਸ ਕਰਦਾ ਕਿ ਹਮੇਸ਼ਾ ਦੀ ਤਰ੍ਹਾਂ ਇਦਾਂ ਹੀ ਲੰਗਰ ਲਾਂਦੇ ਰਹਿਣ ਤੇ ਸਾਰੀ ਕਲਾਬ ਜਿਹੜੀ ਇੰਦੀ ਸ਼ਹਿਰ ਨਿਵਾਸੀ ਚੜ੍ਹਦੀ ਕਲਾ ਦੇ ਰਹਿਣ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜਿਹੜਾ ਜੈ ਗौरी शंकर ਲੰਗਰ ਸੇਵਾ ਸੰਪਤੀ ਸੇਵਾ ਸੰਪਤੀ ਜਿਹੜੀ ਆ ਟਾਂਡਾ ਅਈਆਪੁਰ ਉੜਮੜ ਸਾਰੇ ਜਿਹੜੀ ਹਰ ਸਾਲ ਹੀ ਆ ਉਹ ਇੱਥੇ ਭਵਾਂਛੇ ਭੋਲੇ ਦਾ ਜਿਹੜਾ ਅਮਰਨਾਥ ਯਾਤਰਾ ਉਹਦੇ ਸੰਬੰਧ ਜਿਹੜਾ ਹਰ ਸਾਲ ਹੀ ਜਿਹੜਾ ਲੰਗਰ ਲੱਗਦਾ ਮੈਂ ਆਪਣੇ ਵੱਲੋਂ ਉਹ ਸਾਰੇ ਭਾਜਪਾ ਪਰਿਵਾਰ ਵੱਲੋਂ ਇਹਨਾਂ ਸਾਰੀ ਕਮੇਟੀ ਨੂੰ ਲੱਖ ਲੱਖ ਮਾਰਗਬਾਦ ਦਿੰਦਾ ਔਰ ਜਿੱਥੇ ਇੱਥੇ ਇੰਨੇ ਸ਼ਰਧਾਲੂ ਜਿਹੜੇ ਲੰਗਰ ਛੱਕੇ ਜਾਂਦੇ ਆ ਔਰ ਇਹ ਆਸ ਵੀ ਕਰਦਾ ਔਰ ਇਹਨਾਂ ਨੂੰ ਪ੍ਰਮਾਤਮਾ ਭੋਲੇ ਸਿੰਘ ਅੱਗੇ ਦੁਆ ਵੀ ਕਰਦਾ ਕਿ ਇਹਨਾਂ ਨੂੰ ਸਮਰੱਥਾ ਬਖਸ਼ੇ ਸੱਚੇ ਪਾਤਸ਼ਾਹ ਔਰ ਇਸੇ ਤਰ੍ਹਾਂ ਇਹ ਚੜ੍ਹਦੀ ਕਲਾ ਚ ਰਹਿਣ ਔਰ ਇਸੇ ਤਰ੍ਹਾਂ ਜਿਹੜੇ ਲੰਗਰ ਪਹੜਾਦੇ ਚੱਲਦੇ ਰਹੇ